ਕੁਝ ਸਿੰਘ ਮਹਾਂਪੁਰਖ ਵੀ, ਜਿਵੇਂ ਬਾਬੇ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਬਾਬੇ ਤਾਰਾ ਸਿੰਘ ਜੀ ਸਰਹਾਲੀ ਵਾਲੇ, ਬਾਬੇ ਉੱਤਮ ਸਿੰਘ ਜੀ ਖਡੂਰ ਸਾਹਿਬ ਵਾਲੇ, ਇਹ ਚਾਹੁੰਦੇ ਸੀਗੇ ਕਿ bhai amrik singh ਨੂੰ ਦਸਤਾਰਬੰਦੀ ਦਿੱਤੀ ਜਾਵੇ। ਫਿਰ ਬਾਬਾ ਠਾਕਰ ਸਿੰਘ ਜੀ ਤੇ ਭਾਈ ਜਰਨੈਲ ਸਿੰਘ ਜੀ ਤੇ bhai amrik singh ਜੀ ਤਿੰਨੇ ਜਾਣੇ ਕਮਰੇ 'ਚ ਬੈਠੇ ਨੇ, ਉੱਥੋਂ ਫਿਰ ਫੈਸਲਾ ਕਰਕੇ ਨਿਕਲੇ ਨੇ ਇਹ। ਉਸ ਵੇਲੇ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਕਹਿੰਦੇ ਵੀ ਟਕਸਾਲ ਜੋ ਵੀ ਕਹੂਗੀ, ਕੋਈ ਯੂਨੀਵਰਸਿਟੀ ਜਾਂ ਕੋਈ ਚੇਅਰ ਸਥਾਪਿਤ ਕਰਨੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਵਿਦਿਆਲਾ ਬਣਾਉਣਾ, ਜੋ ਵੀ ਕਰੂਗੀ ਅਸੀਂ ਸੰਤ ਕਰਤਾਰ ਸਿੰਘ ਦੇ ਨਾਂ ਤੇ ਬਣਾਵਾਂਗੇ। ਪਰ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਜਿੱਥੇ ਧੰਨਵਾਦ ਕੀਤਾ, ਉੱਥੇ ਨਾਲ ਇਹ ਵੀ ਗੱਲ ਕਹੀ ਵੀ ਅਸੀਂ ਸਰਕਾਰ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਟਕਸਾਲ ਕਿਸੇ ਮੰਗਤੇ ਦੀ ਨਹੀਂ, ਇਹ ਗੁਰੂ ਕਲਗੀਧਰ ਪਾਤਸ਼ਾਹ ਦੀ ਹੈ। ਸਰਕਾਰ ਨੂੰ ਕੋਈ ਲੋੜ ਹੈ ਉਹ ਸਾਨੂੰ ਦੱਸਣਾ, ਅਸੀਂ ਉਹ ਦੇਵਾਂਗੇ। ਮਲਸੀਆਂ ਪਿੰਡ ਜਥਾ ਸੀਗਾ, ਉੱਥੇ ਸਾਰੇ ਸਿੰਘ ਉੱਥੇ ਸੀ। 3 ਅਗਸਤ 1977 ਨੂੰ ਮਲਸੀਆਂ ਪਿੰਡ ਸਮਾਪਤੀ ਕਰਕੇ ਉਹਨਾਂ ਨੇ ਚੇਲਾ ਰਾਮ ਜੀ ਨੇ ਨਵੀਂ ਅੰਬੈਸਡਰ ਗੱਡੀ ਭੇਜੀ ਆਪਦੀ, ਉਹ ਖਰੀਦ ਕੇ ਵੀ ਸੰਤਾਂ ਨੂੰ ਤੁਸੀਂ ਲੈ ਕੇ ਆਉਣਾ। ਉਹ ਉੱਥੇ ਮਲਸੀਆਂ ਆਏ। ਸੰਤਾਂ ਨੇ ਉਸ ਵੇਲੇ ਸਾਰਾ ਜਥਾ ਇਕੱਠਾ ਕੀਤਾ। ਸੰਤ ਕਹਿੰਦੇ ਵੀ ਕਿਉਂਕਿ 300 ਦੇ ਕਰੀਬ, ਢਾਈ ਪੌਣੇ ਤਿੰਨ, 300 ਦੇ ਕਰੀਬ ਸਿੰਘ ਸੀਗੇ ਜਥੇ ਵਿੱਚ, ਵੀ ਸਾਰੇ ਸਿੰਘ ਤਾਂ ਆਪਾਂ ਉੱਥੇ ਜਾ ਨਹੀਂ ਸਕਣੇ। ਬਾਬਾ ਠਾਕੁਰ ਸਿੰਘ ਨੂੰ ਜਿਹੜੇ ਮੇਨ ਸੀਗੇ ਟਕਸਾਲ ਦੇ ਜਥੇਦਾਰ ਮੇਨ ਵਿੱਚ, ਉਹਨਾਂ ਨੂੰ ਕਿਹਾ ਬਾਬਾ ਜੀ ਤੁਸੀਂ ਸਿੰਘ ਬਾਕੀ ਉੱਥੇ ਲੈ ਜਾਓ ਮਹਿਤੇ ਡੇਰੇ 'ਚ ਅਸਥਾਨ 'ਤੇ, ਜਿਹੜੇ ਬਾਕੀ ਸਿੰਘ ਨੇ 25 ਸਿੰਘ ਮੇਰੇ ਨਾਲ ਜਾਣਗੇ, ਰਾਗੀ ਜਥਾ ਜਾਊਗਾ ਅਤੇ ਅਸੀਂ ਉਹ ਪ੍ਰੋਗਰਾਮ ਸਾਰਾ ਭੁਗਤਾ ਆਵਾਂਗੇ। ਕਹਿੰਦੇ ਠੀਕ ਹੈ ਜੀ। ਉਸ ਵੇਲੇ ਮਹਾਂਪੁਰਖਾਂ ਨੇ, ਸੰਤ ਬਾਬਾ ਕਰਤਾਰ ਸਿੰਘ ਜੀ ਨੇ ਜਥੇ ਦੇ ਸਿੰਘਾਂ ਨੂੰ ਸੱਦ ਕੇ ਸਾਰੀ ਗੱਲਬਾਤ ਸਮਝਾਈ ਅਤੇ ਉਦੋਂ ਬਾਬੇ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ ਵੀ ਆਏ ਸੀਗੇ, ਉਹਨਾਂ ਨਾਲ ਬਚਨ ਬਿਲਾਸ ਹੋਏ। ਅਤੇ ਇੱਥੇ ਮੈਂ ਬੇਨਤੀ ਕਰਾਂ ਵੀ ਸਹਿਜ ਸੁਭਾਅ ਸਿੰਘਾਂ ਨੇ, ਪਰਿਵਾਰ ਨੇ ਪੁੱਛਿਆ ਮਹਾਰਾਜ ਜੀ ਵੀ ਸਾਨੂੰ ਕਹਿੰਦੇ ਜਦੋਂ ਭੋਗ ਪਾਇਆ, ਕਹਿੰਦੇ ਵੀ ਸਿੰਘੋ ਸ਼ਬਦ ਪੜ੍ਹੋ, ਉਦਕ ਸਮੁੰਦ ਸਲਲ ਕੀ ਸਾਖਿਆ ਨਦੀ ਤਰੰਗ ਸਮਾਵੇਂਗੇ। ਇਹ ਪਾਵਨ ਸ਼ਬਦ ਦੀ ਪੰਕਤੀ ਸੀ, ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ ਹੁਕਮੈ ਬੁੱਝ ਸਮਾਵੇਂਗੇ। ਹੁਣ ਇੱਥੋਂ ਆਪ ਪੜਵਾਇਆ ਜੀ। ਹੁਣ ਇੱਥੋਂ ਭਾਈ ਪ੍ਰਤਾਪ ਸਿੰਘ ਜੀ ਇਹ ਚੀਜ਼ ਦਾ ਮਹਿਸੂਸ ਹੁੰਦਾ ਵੀ ਜਿਹੜੀ ਗੁਰੂ ਕੀ ਬਾਣੀ ਦੀ ਇੱਕ ਪੰਕਤੀ ਆਉਂਦੀ ਹੈ, ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਰਾਰੀ ਰੇ, ਆਵੈ ਨਾ ਜਾਏ ਨਾ ਕਬਹੂ ਮਰਤੇ ਪਾਰ ਬ੍ਰਹਮ ਸ਼ਿੰਗਾਰੀ ਰੇ। ਉਹਨਾਂ ਨੂੰ ਪਤਾ ਹੈ ਵੀ ਕੀ ਭਾਣਾ ਵਰਤਣਾ, ਕੀ ਹੋਣਾ ਹੈ। ਤੇ ਤਾਂ ਹੀ ਉਹਨਾਂ ਨੇ ਫਿਰ ਇੱਥੋਂ ਤੱਕ ਫਿਰ ਇਹ ਵੀ ਸ਼ਬਦ ਪੜ੍ਹਿਆ, ਨਦੀਆਂ ਬਾਹ ਵਿਛੋਨਿਆ ਮੇਲਾ ਸੰਜੋਗੀ ਰਾਮ, ਜੁਗ ਜੁਗ ਮੀਠਾ ਬਿਸਪਰੈ ਕੋਈ ਜਾਣੈ ਜੋਗੀ ਰਾਮ। ਮਤਲਬ ਕਿ ਇਹ ਪਾਵਨ ਸ਼ਬਦ ਜਿਹੜੇ ਸੀ ਉਸ ਵੇਲੇ, ਪਰ ਸਾਡੇ ਤਾਂ ਕਿਸੇ ਚਿੱਤ ਚੇਤੇ ਵੀ ਨਹੀਂ ਸੀ ਵੀ ਆਹ ਭਾਣਾ ਵਾਪਰਨਾ ਕੀ ਹੋਣਾ। ਸਿੰਘਾਂ ਨੂੰ ਸੰਤਾਂ ਨੇ ਕਿਹਾ ਵੀ ਸਿੰਘੋ, ਜਿਹੜੇ ਮੇਰੇ ਨਾਲ ਸਿੰਘਾਂ ਨੇ ਜਾਣਾ ਵੀ ਆਹ ਸਿੰਘ ਜਾਣਗੇ, ਮਿੰਨੀ ਬੱਸ ਤਿਆਰ ਕਰ ਲਈ, ਕਿਉਂਕਿ ਜਥੇ ਵਿੱਚ ਦੋ ਵੱਡੀਆਂ, ਇੱਕ ਵੱਡੀ ਬੱਸ ਸੀਗੀ, ਇੱਕ ਮਿੰਨੀ ਬੱਸ ਸੀਗੀ। ਵੱਡੀ ਬੱਸ ਸੰਨ 1973 ਵਿੱਚ ਬੰਬੇ ਦੀ ਸੰਗਤ ਨੇ ਦਿੱਤੀ ਸੀਗੀ ਤੇ ਮਿੰਨੀ ਬੱਸ ਸਰਦਾਰ ਲਾਭ ਸਿੰਘ ਖੱਟੜ ਕਲਕੱਤੇ ਸੀਗੇ, ਉਹਨਾਂ ਨੇ ਦਿੱਤੀ ਸੀਗੀ ਪ੍ਰਚਾਰ ਵਾਸਤੇ। ਇਹ ਦੋ ਬੱਸਾਂ ਸੀਗੀਆਂ ਜਿਹਨਾਂ ਦਾ ਅੱਗੇ ਚੱਲ ਕੇ ਆਪਾਂ ਵਿਚਾਰਾਂਗੇ ਵੀ ਕੀ ਉਹਨਾਂ ਨਾਲ ਹੋਇਆ। ਜਥੇ ਦੀ ਪ੍ਰਾਪਰਟੀ ਸੰਗਤਾਂ ਨੇ ਪ੍ਰੇਮ ਨਾਲ ਸਾਰੀਆਂ ਦਿੱਤੀਆਂ ਤੇ ਇੱਕ ਜੀਪ ਸੀਗੀ ਜਿਹੜੀ ਭਲਾਈ ਨਗਰ ਦੀ ਸੰਗਤ ਨੇ ਦਿੱਤੀ ਸੀਗੀ। ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਮਤਲਬ ਕਿ ਰਾਗੀ ਸਿੰਘਾਂ ਨੇ ਜਾਂ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਉਣ ਜਾਣਾ ਜਾਂ ਰਾਗੀ ਸਿੰਘਾਂ ਨੇ ਕੀਰਤਨ ਕਰਨ ਜਾਣਾ ਤਾਂ ਉਹ ਜੀਪ ਦੀ ਜ਼ਿਆਦਾ ਵਰਤੋਂ ਹੁੰਦੀ ਸੀ, ਜਿੱਥੇ ਥੋੜ੍ਹੇ ਸਿੰਘ ਜਾਣੇ ਹੁੰਦੇ। ਤੇ ਸੰਤ ਮਿੰਨੀ ਬੱਸ 'ਚ ਹੁੰਦੇ ਸੀ ਆਮ, ਉਹਨਾਂ ਨੇ ਮਿੰਨੀ ਬੱਸ 'ਚ ਉਹਨਾਂ ਜਾਣਾ ਆਉਣਾ ਤੇ ਵੱਡੀ ਬੱਸ ਸਿੰਘਾਂ ਨਾਲ ਆਉਂਦੀ ਸੀਗੀ। ਤੇ ਮਲਸੀਆਂ ਸਰਦਾਰ ਉੱਜਲ ਸਿੰਘ, ਉਹਨਾਂ ਦੇ ਪਿਤਾ ਸਰਦਾਰ ਗਿਆਨ ਸਿੰਘ ਜੀ, ਉਹਨਾਂ ਦੇ ਘਰੇ ਇਹ ਸਾਰੇ ਸਿੰਘਾਂ ਦਾ ਉਤਾਰਾ ਸੀਗਾ। ਤਾਂ ਸਿੰਘਾਂ ਨੂੰ ਸੰਤਾਂ ਨੇ ਕਿਹਾ ਵੀ ਸਿੰਘੋ, ਵੀ ਚੇਲਾ ਰਾਮ ਜੀ ਨੇ ਇਹ ਗੱਡੀ ਭੇਜੀ ਹੈ, ਵੀ ਤੁਹਾਡਾ ਜੇ ਹੁਕਮ ਹੈ ਤਾਂ ਮੈਂ ਇਹਦੇ ਵਿੱਚ ਬਹਿ ਜਾਵਾਂ। ਕਹਿੰਦੇ ਮਹਾਰਾਜ ਜਿਵੇਂ ਤੁਸੀਂ ਤੁਹਾਡਾ ਹੁਕਮ ਹੈ, ਤੁਹਾਨੂੰ ਜਿਵੇਂ ਠੀਕ ਲੱਗਦਾ। ਸੰਤ ਉਸ ਅੰਬੈਸਡਰ ਕਾਰ ਵਿੱਚ ਬੈਠ ਗਏ ਮੂਹਰੇ, ਉਹਨਾਂ ਦੇ ਨਾਲ ਪਿੱਛੇ ਭਾਈ ਗੁਰਮੁਖ ਸਿੰਘ ਗੜਵਈ, ਭਾਈ ਰਾਮ ਸਿੰਘ ਜਥੇਦਾਰ ਸੁਲਤਾਨਪੁਰੀ ਤੇ ਰਿਸ਼ਪਾਲ ਸਿੰਘ ਪੀਏ, ਇਹ ਤਿੰਨੇ ਬੈਠ ਗਏ। ਜਦੋਂ ਇਹ ਬੈਠੇ ਤੇ ਉੱਥੋਂ ਇਹ ਕਾਰ ਤਿਆਰ ਹੋ ਗਈ। ਜੀਪ ਵਿੱਚ ਭਾਈ ਰਾਮ ਸਿੰਘ, ਭਾਈ ਗੁਰਸ਼ਰਨ ਸਿੰਘ, ਭਾਈ ਗੁਰਮੇਲ ਸਿੰਘ ਦਾਸ, bhai amrik singh ਜਿਹੜੇ ਸੀ ਫੈਡਰੇਸ਼ਨ ਦੇ ਪ੍ਰਧਾਨ, ਉਹਨਾਂ ਦੀ ਸਿੰਘਣੀ ਬੀਬੀ ਹਰਮੀਤ ਕੌਰ, ਭਾਈ ਅਵਤਾਰ ਸਿੰਘ ਅੱਜ ਕੱਲ੍ਹ ਅਨੰਦਪੁਰ ਸਾਹਿਬ ਨੇ, ਉਹ ਪਾਉਂਟਾ ਸਾਹਿਬ ਕਰਕੇ ਵੱਜਦੇ ਨੇ, ਉਹਨਾਂ ਦੇ ਘਰੋਂ ਬੀਬੀ, ਅਸੀਂ ਜਾਣੀ ਇਹ ਸਿੰਘ ਉਹ ਜੀਪ 'ਚ ਬਹਿ ਗਏ। ਤੇ ਭਾਈ ਦਲੀਪ ਸਿੰਘ ਰੋਡਿਆਂ ਤੋਂ ਜਿਹੜੇ ਸੀਗੇ ਉਹ ਜੀਪ ਨੂੰ ਚਲਾਉਣ ਵਾਲੇ ਸੀਗੇ, ਜੀਪ ਉਹ ਚਲਾਉਂਦੇ ਸੀਗੇ। ਅਸੀਂ ਸਾਰੇ ਸਿੰਘ ਇਹ ਜੀਪ 'ਚ ਹੋ ਗਏ। ਕੁਝ ਸਿੰਘ ਜਿਹੜੇ ਸੀਗੇ 25 ਦੇ ਕਰੀਬ ਉਹ ਮਿੰਨੀ ਬੱਸ 'ਚ ਬਹਿ ਗਏ।
ਅਤੇ ਉੱਥੋਂ ਕੋਈ 1-1:30 ਵਜੇ ਇਹ ਅਸੀਂ ਸਾਰੇ ਚੱਲੇ ਹਾਂ ਜੀ ਮਲਸੀਆਂ ਤੋਂ। ਸੰਤ ਅੱਗੇ ਤੁਰ ਪਏ, ਜੀਪ ਪਿੱਛੇ ਲੱਗ ਗਈ, ਮਿਨੀ ਬੱਸ ਦੇ ਪਿੱਛੇ ਲੱਗ ਗਈ। ਬਾਕੀ ਜਿਹੜੇ ਸਿੰਘ ਸੀਗੇ ਉਹ ਸਾਰੇ ਮਹਿਤੇ ਭੇਜ ਦਿੱਤੇ ਗਏ। ਉੱਥੋਂ ਚੱਲੇ, ਫਲੌਰ ਆ ਕੇ ਜਿਹੜਾ ਹੁਣ ਤਾਂ ਬਹੁਤ ਵੱਡਾ ਪੁਲ ਬਣ ਗਿਆ, ਉਦੋਂ ਉੱਚਾ ਪੁਲ ਕਹਿੰਦੇ ਸੀ ਉਹਨੂੰ, ਇੱਕੋ ਹੀ ਫਲੌਰ ਦਾ ਛੋਟਾ ਪੁਲ ਸੀਗਾ ਉਹ। ਉਹਦੇ ਥੱਲੇ ਆ ਕੇ ਸੰਤ ਖੜ੍ਹੇ ਨੇ ਉੱਧਰੋਂ, ਅਤੇ 3 ਕੁ ਵਜੇ ਦਾ ਟਾਈਮ ਸੀ, 3, 3:15 ਵਜੇ ਦਾ, ਮਾੜਾ ਮਾੜਾ ਬੱਦਲਵਾਈ ਸੀ, ਕਣੀ ਮਾੜੀ ਮੋਟੀ ਪੈਂਦੀ ਸੀਗੀ। ਅਤੇ ਸੰਤ ਕਹਿਣ ਲੱਗੇ ਵੀ ਗੁਰਮੁਖ ਸਾਹਿਬ ਤੂੰ ਅੱਗੇ ਆ ਜਾ, ਮੈਂ ਪਿੱਛੇ ਹੋ ਜਾਂਦਾ। ਸੰਤ ਖੱਬੀ ਸਾਈਡ ਪਿਛਲੀ ਕਾਰ ਦੀ ਉੱਥੇ ਬੈਠ ਗਏ, ਗੁਰਮੁਖ ਸਿੰਘ ਅੱਗੇ ਬੈਠ ਗਿਆ ਅਤੇ ਉੱਥੋਂ ਫਿਰ ਅਸੀਂ ਤੁਰ ਪਏ। ਸ਼ਾਇਦ ਤੁਸੀਂ ਉਹ ਹੁਣ ਤਾਂ ਮੇਰਾ ਖਿਆਲ ਮਿੱਲ ਢਾਹ ਤੀ, ਉੱਥੇ ਮਿੱਲ ਹੁੰਦੀ ਸੀ ਇੱਕ, ਜਦੋਂ ਉੱਚਾ ਜਿਹੜਾ ਪੁਲ ਨਹੀਂ ਹੈਗਾ ਲਾਡੋਵਾਲ ਵਾਲਾ ਪੁਲ, ਉਹ ਟੱਪ ਜਾਈਏ ਲੁਧਿਆਣੇ ਵਾਲੀ ਸਾਈਡ ਨੂੰ, ਉਹ ਮਿੱਲ ਤੋਂ ਅੱਗੇ ਥੋੜ੍ਹੇ ਜਿਹਾ ਤੇ ਜਾ ਕੇ ਖੱਬੇ ਪਾਸੇ ਜਿਹੜਾ ਮਤਲਬ ਕਿ ਜਿਹੜਾ ਡਰਾਈਵਰ ਸੀਗਾ ਉਹ ਕਾਰ ਵਾਲਾ, ਉਹ ਬਹੁਤ ਤੇਜ਼ ਸੀਗਾ ਚਲਾਉਂਦਾ, ਕਿਉਂਕਿ ਪਹਾੜੀ 'ਚ ਚਲਾਉਣ ਵਾਲਾ ਸੀਗਾ, ਮੈਦਾਨੀ ਇਲਾਕੇ 'ਚ ਤਾਂ ਬਹੁਤ ਤੇਜ਼ ਚੱਲ ਰਿਹਾ ਸੀਗਾ ਉਹ। ਉਹ ਚੱਲ ਰਿਹਾ ਸੀ ਅਤੇ ਮੂਹਰੋਂ ਗੱਡੀ ਆ ਗਈ, ਪਿੱਛੋਂ ਗੱਡੀ ਨੂੰ ਕ੍ਰੋਸ ਕਰਨ ਲੱਗਿਆ, ਓਵਰਟੇਕ ਕਰਨ ਲੱਗਿਆ, ਪਿੱਛੋਂ ਮੂਹਰੋਂ ਅੱਗੇ ਟਰੱਕ ਆ ਗਿਆ ਜਾਂ ਗੱਡੀ ਕੋਈ ਜਿਹੜੀ ਸੀਗੀ, ਪਿੱਛੇ ਸਾਡੀ ਜੀਪ ਸੀ। ਉਹ ਡਰਾਈਵਰ ਨੇ ਮਤਲਬ ਗੱਡੀ ਜਿਹੜੀ ਸੀਗੀ ਇੱਕਦਮ ਉਹ ਕੱਟ ਕੇ ਜਦੋਂ ਉਹਨੂੰ ਕ੍ਰੋਸ ਕੀਤਾ ਅਤੇ ਮੂਹਰੋਂ ਗੱਡੀ ਆਈ, ਉਹਨੂੰ ਬਚਾਉਣ ਲੱਗਦਾ ਐਂ ਨੂੰ ਕੱਟੀ ਜਦੋਂ ਖੱਬੇ ਪਾਸੇ ਨੂੰ, ਗੱਡੀ ਘੁੰਮ ਗਈ। ਉਹਦੇ ਕੋਲ ਜਦੋਂ ਬ੍ਰੇਕ ਲਾਈ ਨਾ, ਉਹ ਕੰਟਰੋਲ ਆਫ ਹੋ ਗਈ ਗੱਡੀ, ਘੁੰਮ ਐ ਭਮੀਰੀ ਵਾਂਗੂ ਘੁੰਮ ਗਈ। ਇੰਨੇ ਨੂੰ ਅਸੀਂ ਵੀ ਉਹਦੇ ਮਗਰ ਹੀ ਜਾ ਰਹੇ ਹਾਂ, ਕਿਉਂਕਿ ਉਹਦਾ ਗੱਡੀ ਗਾਹਾਂ ਲੰਘ ਗਈ, ਦੂਜੀ ਦਾ ਅਸੀਂ ਅਤੇ ਜਿਹੜੀ ਉਹ ਉਹਨਾਂ ਜੀਪ ਪਿੱਛੇ ਆ ਰਹੇ ਹਾਂ। ਸਾਡੀਆਂ ਅੱਖਾਂ ਦੇ ਸਾਹਮਣੇ, ਕਿਉਂ ਮੈਂ ਮੂਹਰੇ ਬੈਠਾ ਸੀਗਾ ਛੋਟੇ ਜਿਹੇ ਕਰਕੇ, ਗੱਡੀ ਇਉਂ ਪੂਰੀ ਘੁੰਮ ਕੇ ਅਤੇ ਮੂਹਰਲਾ ਪਾਸਾ ਅੱਗੇ ਲੰਘ ਗਿਆ, ਪਿਛਲਾ ਜਿਹੜਾ ਸੰਤਾਂ ਵਾਲੀ ਸਾਈਡ ਵਾਲਾ ਸੀਗੀ ਉਹ ਜਾ ਕੇ ਦਰਖਤ ਵਿੱਚ ਵੱਜਿਆ। ਇਹ ਆਹ ਪਾਸਾ ਜਿਹੜਾ ਸੀਗਾ ਖੱਬਾ ਪਾਸਾ, ਪਸਲੀਆਂ, ਕੰਨ ਪੱਟੀ, ਇਹ ਮਹਾਂਪੁਰਖਾਂ ਦੀ, ਅਤੇ ਉਹ ਦਰਵਾਜ਼ਾ ਖੁੱਲ੍ਹ ਗਿਆ ਅਤੇ ਉਹ ਵਿੱਚ ਜਾ ਕੇ ਇੱਕਦਮ ਅਸੀਂ ਉਤਰ ਕੇ ਸੰਤਾਂ ਨੂੰ ਐਂ ਮਤਲਬ ਕਿ ਢਾਰਸ ਦਿੱਤੀ, ਜਾਣੀ ਡਿੱਗੇ ਨਹੀਂ, ਇੱਕਦਮ ਉਹਨਾਂ ਨੂੰ ਉਹ ਕਰ ਲਿਆ ਕੱਢ ਕੇ ਵਿੱਚੋਂ। ਨਾਲ ਹੀ ਮਿੰਨੀ ਬੱਸ ਆ ਗਈ, ਉਹ 'ਚ ਸੰਤਾਂ ਨੂੰ ਲੰਮੀ ਸੀਟ 'ਤੇ ਪਾ ਕੇ ਮਿਸ ਬਰਾਊਨ ਹੋਸਪੀਟਲ 'ਚ ਲਿਆਂਦਾ। ਜਦੋਂ ਹੋਸਪੀਟਲ 'ਚ ਲੈ ਆਂਦਾ ਅਤੇ ਉਸ ਵੇਲੇ ਮਤਲਬ ਕਿ ਵੀ ਇੱਕ ਦਾਸ ਸੀਗਾ ਛੋਟਾ ਸਾਰਿਆਂ ਤੋਂ, ਇੱਕ ਭਾਈ ਗੁਰਦਰਸ਼ਨ ਸਿੰਘ ਸੀਗਾ, ਅੱਜ ਕੱਲ੍ਹ ਅਮਰੀਕਾ ਉਹ, ਇੱਕ ਉਹ ਸਿੰਘ ਸੀਗਾ। ਅਸੀਂ ਦੋਨੇ ਜਾਣੇ ਜਾਣੀ ਸਿੰਘਾਂ ਦੇ ਵਿੱਚੋਂ ਦੀ ਹੋ ਕੇ ਜਿਹੜੀ ਸਟ੍ਰੈਚਰ 'ਤੇ ਸੰਤਾਂ ਨੂੰ ਪਾਇਆ ਸੀਗਾ ਰੇਹੜੀ ਦੇ, ਉਹਦੇ ਜਾ ਕੇ ਨਾਲ ਲੱਗ ਪਏ। ਸੰਤ ਉਦੋਂ ਵਾਹਿਗੁਰੂ ਵਾਹਿਗੁਰੂ ਕਰਦੇ ਸੀਗੇ। ਸੰਤਾਂ ਨੇ ਇੱਕ ਗੱਲ ਉਦੋਂ ਕਹੀ ਵੀ ਸਿੰਘੋ ਚੌਪਈ ਸਾਹਿਬ ਦੇ ਪਾਠ ਕਰੋ, ਬਸ ਇੰਨੀ ਗੱਲ ਕਹੀ ਸੰਤਾਂ ਨੇ। ਇੰਨੀ ਅਸੀਂ ਚਲੋ ਪਿੱਛੇ ਰਹਿ ਗਏ। ਸੰਤਾਂ ਨੂੰ ਉਹਨਾਂ ਨੇ ਆਪਣਾ ਲਿਫਟ ਦੇ ਰਾਹੀਂ ਉੱਪਰ ਲੈ ਗਏ, ਬਾਕੀ ਸਿੰਘ ਕੋਈ ਜਾਣ ਨਾ ਦਿੱਤਾ। ਡਾਕਟਰ ਸੀ, ਉਹਨਾਂ ਨੇ ਜਾ ਕੇ ਅੰਦਰ ਉੱਥੇ ਸਾਨੂੰ ਸਿੰਘਾਂ ਨੇ, ਜਿਹੜੇ ਸਾਡੇ ਜ਼ਿੰਮੇਵਾਰ ਸਿੰਘ ਸੀਗੇ, ਇੱਕ ਭਾਈ ਗਰੇਵਾਲ ਪਰਿਵਾਰ ਹੈ ਨਾਰੰਗਵਾਲ ਤੋਂ, ਉਹ ਜਿਹੜਾ ਰੇਲਵੇ ਪੁਲ ਹੈ ਲੁਧਿਆਣੇ, ਉਹਦੇ ਨਾਲ ਹੀ ਉਹਨਾਂ ਦਾ ਕੋਠੀ ਹੁੰਦੀ ਸੀਗੀ। ਉੱਥੇ ਅਸੀਂ ਚਲੇ ਗਏ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤੇ ਗਏ ਸੰਤਾਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ।
ਅੱਛਾ।
ਅਤੇ ਕੁਝ ਮਹਿਤੇ ਵੀ ਪਾਠ ਸ਼ੁਰੂ ਹੋਏ ਅਤੇ ਸੰਤਾਂ ਨੂੰ ਦਾਖਲ ਕਰਾ। 3 ਅਗਸਤ 1977 ਨੂੰ ਸੰਤਾਂ ਦਾ ਐਕਸੀਡੈਂਟ ਹੋਇਆ, ਕੋਈ ਤਕਰੀਬਨ 3, 4:30, 3, 3:30, 4 ਕੁ ਵਜੇ ਦਾ ਟਾਈਮ ਹੋਣਾ। ਇਹ ਫਿਰ ਕੁਝ ਦਿਨ ਇਹ ਭਾਣਾ ਵਰਤਦਾ ਰਿਹਾ। ਉਹਦੇ ਵਿੱਚ ਸਰਕਾਰ ਨੇ ਵੀ ਆਪਦਾ ਰਵੱਈਆ ਕਿਹਾ ਵੀ ਸੰਤ ਕਰਤਾਰ ਸਿੰਘ ਨੇ ਮਦਦ ਬਹੁਤ ਕੀਤੀ ਸੀਗੀ ਅਕਾਲੀ ਦਲ ਦੀ ਸਰਕਾਰ ਮਤਲਬ ਕਿ ਬਣਾਉਣ ਵਿੱਚ ਬੜਾ ਵੱਡਾ ਉਹ ਸੀਗਾ।
ਹੂੰ।
ਬਾਦਲ ਉਹਨਾਂ ਨੇ ਕਾਫੀ ਉਸ ਵੇਲੇ ਇਹ ਗੱਲ ਕਹੀ ਵੀ ਇਲਾਜ ਠੀਕ ਢੰਗ ਹੋ ਜਾਵੇ। ਫਿਰ 16 ਅਗਸਤ 1977 ਨੂੰ ਸੰਤ ਚੜ੍ਹਾਈ ਕਰ ਗਏ। ਕਿਉਂ? ਕਾਰਨ ਕਿ ਡਾਕਟਰ ਕਹਿੰਦੇ ਸੀ ਵੀ ਸੰਤ ਜੀ ਵੀ ਤੁਹਾਡੇ ਥੋੜ੍ਹੇ ਰੋਮ ਕੱਟਣੇ ਪੈਣਗੇ ਆਪਰੇਸ਼ਨ ਕਰਨ ਦੇ ਲਈ। ਸੰਤਾਂ ਨੂੰ ਕਿਹਾ ਵੀ ਮਹਾਰਾਜ ਰੋਮ ਕੱਟਣੇ ਪੈਣੇ ਵੀ ਆਪਰੇਸ਼ਨ ਕਰਨਾ। ਸੰਤ ਕਹਿੰਦੇ ਮੈਂ ਜਿਹੜੀ ਸਾਰੀ ਜ਼ਿੰਦਗੀ ਇਹ ਨਾਅਰਾ ਲਾਇਆ ਸੰਗਤਾਂ ਨੂੰ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਇਹ ਨਹੀਂ ਕੰਮ ਕਰਨਾ। ਕਹਿੰਦੇ ਮੇਰਾ ਗਲਾ ਤਾਂ ਕੱਟਿਆ ਜਾ ਸਕਦਾ ਪਰ ਰੋਮ ਨਹੀਂ ਕੱਟਣੇ।
ਕਿਆ।
ਬਹੁਤ ਫਿਰ ਡਾਕਟਰਾਂ ਨੇ ਆਪਦੀ ਲਾਈ ਪਾਬੰਦੀ, ਚਲੋ ਉਹਨਾਂ ਦਾ ਜਿਹੜਾ ਉਹ ਕਹਿੰਦੇ ਵੀ ਫਿਰ ਉਹ 16 ਅਗਸਤ ਨੂੰ ਚੜ੍ਹਾਈ ਕਰ ਗਏ। ਸੰਤਾਂ ਦਾ ਸਰੀਰ ਫਿਰ ਅਸੀਂ ਉੱਥੋਂ ਸੰਗਤ ਸਿੰਘਾਂ ਨਾਲ ਲੈ ਕੇ ਮਹਿਤੇ ਆਏ, ਮਹਿਤੇ ਸੰਸਕਾਰ ਕੀਤਾ। ਸੰਸਕਾਰ ਕਰਨ ਤੋਂ ਬਾਅਦ ਫਿਰ ਗੱਲ ਚੱਲੀ ਵੀ ਹੁਣ ਟਕਸਾਲ ਦਾ ਮੁਖੀ ਕਿਹਨੂੰ ਬਣਾਇਆ ਜਾਵੇ, ਦਸਤਾਰਬੰਦੀ ਦਿੱਤੀ ਜਾਵੇ, ਕਿਉਂਕਿ ਟਕਸਾਲ ਦਾ ਆਪਦਾ ਇਹ ਵਿਚਾਰ ਸੀ ਸਿੰਘਾਂ ਦੇ। ਉਦੋਂ ਫਿਰ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਸੀਗੀ ਵੀ ਭਿੰਡਰੀ ਕੁਝ ਬਾਦ ਬਾਦ ਦਾ ਹੋਇਆ, ਮਹਿਤੇ ਵੀ ਹੋਣ ਦਾ ਇਹ ਚਾਂਸ ਬਣ ਗਿਆ।
ਹੂੰ।
ਉੱਥੇ ਵੀ ਕੁਝ ਸਿੰਘ ਮਹਾਂਪੁਰਖ ਵੀ, ਜਿਵੇਂ ਬਾਬੇ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਬਾਬੇ ਤਾਰਾ ਸਿੰਘ ਜੀ ਸਰਹਾਲੀ ਵਾਲੇ, ਬਾਬੇ ਉੱਤਮ ਸਿੰਘ ਜੀ ਖਡੂਰ ਸਾਹਿਬ ਵਾਲੇ, ਇਹ ਚਾਹੁੰਦੇ ਸੀਗੇ ਕੁਝ ਹੋਰ ਵੀ ਪਰਿਵਾਰ ਵੀ bhai amrik singh ਨੂੰ ਦਸਤਾਰਬੰਦੀ ਦਿੱਤੀ ਜਾਵੇ, ਵੀ ਸੰਤਾਂ ਦੇ ਇੱਕ ਤਾਂ ਪੁੱਤ ਨੇ, ਦੂਜਾ ਪੜ੍ਹੇ ਲਿਖੇ ਨੇ, ਸਿਆਣੇ ਨੇ, ਵੀ ਇਹਨਾਂ ਨੂੰ ਇਹ ਦਸਤਾਰਬੰਦੀ ਕੀਤੀ ਜਾਵੇ।
ਬਾਬਾ ਕਰਤਾਰ ਸਿੰਘ ਜੀ ਨੇ ਕੁਝ ਕਹਿ ਕੇ ਗਏ ਸੀ?
ਨਹੀਂ, ਉਹਨਾਂ ਨੇ ਕੁਛ ਨਹੀਂ ਕਿਹਾ।
ਅੱਛਾ।
ਉਹਨਾਂ ਨੇ ਤਾਂ ਇਹੀ ਗੱਲ ਕਹੀ ਸੀ ਉਦੋਂ ਹੀ ਵੀ ਬਾਬੇ ਠਾਕੁਰ ਸੋਹਣੀ ਜਿਹੜੇ ਟਕਸਾਲ ਦੀ ਜੇ ਜਦੋਂ ਜਿਹੜੀ ਉੱਥੇ ਬਾਬੇ ਬੁੱਢੇ ਦੀ ਬੀੜ ਬੋਲੇ ਸੀਗੇ, ਹਾਂ ਜੇ ਮੈਂ ਗਿਆ ਤਾਂ ਇਹ ਬਾਅਦ ਦੇ ਵਿੱਚ ਜ਼ਿੰਮੇਵਾਰ ਹੋਣਗੇ ਸਾਰਾ ਕੁਛ।
ਜੇ ਮੈਂ ਜੇਲ੍ਹ ਗਿਆ ਤਾਂ।
ਬਾਬੇ ਠਾਕੁਰ ਸਿੰਘ ਇੱਕ ਐਸੀ ਸ਼ਖਸੀਅਤ ਸੀਗੇ ਜੋ ਸੰਤ ਬਾਬਾ ਗੁਰਬਚਨ ਸਿੰਘ ਤੋਂ ਲੈ ਕੇ ਚਲੇ ਆ ਰਹੇ ਸੀਗੇ ਅਤੇ ਬਹੁਤ ਹੀ ਬਾਣੀ ਪੜ੍ਹਨ ਵਾਲੇ, ਸਤਿਕਾਰ ਅਤੇ ਸੇਵਾ ਸਿਮਰਨ ਦਾ ਇੱਕ ਮੂਰਤੀ ਸੀ ਉਹ।
ਅੱਛਾ।
ਉਹਨਾਂ ਤੋਂ ਸਾਰੇ ਸਿੰਘ ਮਤਲਬ ਕਿ ਭੈ ਖਾਂਦੇ ਸੀਗੇ ਹਰ ਪੱਖ ਤੋਂ, ਕਿਉਂਕਿ ਉਹ ਮਹਾਤਮਾ ਕਹਿੰਦੇ ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਹ ਅਵਸਥਾ ਸੀ ਉਹਨਾਂ ਦੀ, ਜੋ ਬਚਨ ਮੂੰਹ ਚੋਂ ਬੋਲਤਾ ਨਾ ਉਹ ਜਾਣੀ ਨਹੀਂ ਸੀ ਵਿਅਰਥ ਜਾਂਦਾ।
ਕਿਆ ਬਾਤ, ਕਿਆ ਬਾਤ।
ਸਿੰਘ ਸਤਿਕਾਰ ਕਰਦੇ ਸੀਗੇ। ਅਖੀਰ ਜੀ ਕੁਝ ਸਿੰਘਾਂ ਦਾ ਫੁਰਨਾ ਬਣਿਆ ਵੀ ਭਾਈ ਭਗਤ ਜਸਵੰਤ ਸਿੰਘ ਦੌਧਰ ਵਾਲਿਆਂ ਨੂੰ ਮਤਲਬ ਕਿ ਜਥੇਬੰਦੀ ਦਾ ਅੱਗੇ ਬਣਾਇਆ ਜਾਵੇ। ਪਰ ਅਖੀਰ ਫਿਰ ਗੱਲਬਾਤ ਚੱਲੀ ਬਾਬਾ ਠਾਕੁਰ ਸਿੰਘ ਤੇ।
ਠਾਕੁਰ ਸਿੰਘ।
ਬਾਬਾ ਠਾਕੁਰ ਸਿੰਘ ਜੀ ਵੀ ਜਿਹਨੂੰ ਇਹ ਚਾਹਣਗੇ ਇਹਨਾਂ ਦਾ ਹੁਕਮ ਚਾਹੀਦਾ।
ਅੱਛਾ। ਅੱਛਾ। ਠੀਕ ਹੈ, ਇਹ ਗੱਲ ਕਿਹਨੇ ਕਹੀ ਵੀ ਜੋ ਇਹ ਕਹਿਣਗੇ?
ਸਿੰਘਾਂ ਨਹੀਂ, ਸਿੰਘਾਂ ਦੇ ਜਿਹੜੇ ਸੀ ਟਕਸਾਲ ਦੇ ਸਿੰਘ ਸੀ, ਨਾ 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 ਟਕਸਾਲ ਦੇ ਸਿੰਘ, ਟਕਸਾਲ ਦੇ ਸਿੰਘ ਸੀਗੇ।
ਅੱਛਾ, ਟਕਸਾਲ ਦੇ ਸਿੰਘਾਂ ਨੇ ਜਾਂ ਜਿਹੜੇ ਸੁਰ ਸਿੰਘ ਵਾਲੇ ਜਾਂ ਬਾਬੇ ਸੀ? ਠੀਕ ਹੈ।
ਬਾਬਾ ਜੀ ਨੇ ਕਿਹਾ ਵੀ ਫਿਰ ਠੀਕ ਹੈ ਭਾਈ ਜਰਨੈਲ ਸਿੰਘ ਨੂੰ ਬਣਾ ਦਈਏ।
ਅੱਛਾ।
ਉਹ ਕਹਿੰਦੇ ਮਹਾਰਾਜ ਜਿਵੇਂ ਤੁਹਾਡਾ ਹੁਕਮ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਦੀ ਟਕਸਾਲ ਦੇ ਵਿੱਚ ਬਹੁਤ ਸਤਿਕਾਰ ਤੇ ਪਿਆਰ ਸੀ। ਅਭਿਆਸੀ ਸੀ, ਬਾਣੀ ਪੜ੍ਹਦੇ ਸੀ ਹਰ ਸਮੇਂ, ਚੁੱਪ ਰਹਿਣਾ, ਬਾਣੀ ਪੜ੍ਹਦੇ ਰਹਿਣਾ, ਸੇਵਾ ਕਰਦੇ ਰਹਿਣਾ। ਇਹ ਉਹਨਾਂ ਦਾ ਬਹੁਤ ਵੱਡਾ ਇੱਕ ਮਤਲਬ ਕਿ ਰੁਤਬਾ ਸੀਗਾ ਟਕਸਾਲ ਦੇ ਵਿੱਚ। ਜੋ ਉਹਨਾਂ ਨੇ ਕਿਸੇ ਸਿੰਘ ਨੂੰ ਕਹਿਤਾ ਉਹ ਉਹਨਾਂ ਨੇ ਮੰਨਿਆ।
ਜੀ।
ਸੰਤ ਜਰਨੈਲ ਸਿੰਘ ਜੀ ਮੰਨਦੇ ਨਹੀਂ ਸੀਗੇ ਵੀ ਮਹਾਰਾਜ ਮੈਂ ਇਹ ਸੇਵਾ ਦੇ ਲਾਇਕ ਨਹੀਂ ਹੈਗਾ, ਪੰਡ ਵੱਡੀ ਹੈ, ਮੇਰੇ ਤੋਂ ਚੁੱਕੀ ਨਹੀਂ ਜਾਣੀ, ਵੀ bhai amrik singh ਉਹਨਾਂ ਨੂੰ ਤੁਸੀਂ ਬਣਾ ਦਿਓ।
ਅੱਛਾ।
ਫਿਰ ਬਾਬਾ ਜੀ bhai amrik singh ਜੀ ਵੀ ਇਹ ਚਾਹੁੰਦੇ ਸੀ, bhai amrik singh ਵੀ ਚਾਹੁੰਦੇ ਵੀ ਜਰਨੈਲ ਸਿੰਘ ਨੂੰ ਬਣਾਇਆ ਜਾਵੇ।
ਅੱਛਾ।
ਹਾਂਜੀ, ਉਹ ਕਹਿੰਦੇ ਸੀ ਵੀ ਮੈਂ ਜਰਨੈਲ ਸਿੰਘ ਨੂੰ ਬਣਾਓ। ਫਿਰ ਬਾਬਾ ਠਾਕੁਰ ਸਿੰਘ ਜੀ ਤੇ ਭਾਈ ਜਰਨੈਲ ਸਿੰਘ ਜੀ ਮਹਾਂਪੁਰਖ ਤੇ bhai amrik singh ਜੀ ਤਿੰਨੇ ਜਾਣੇ ਕਮਰੇ 'ਚ ਬੈਠੇ ਨੇ, ਜਿਹੜੀ ਦਰਸ਼ਨ ਡਿਊਟੀ ਉੱਥੇ ਮਹਿਤੇ, ਉੱਥੋਂ ਫਿਰ ਫੈਸਲਾ ਕਰਕੇ ਨਿਕਲੇ ਨੇ ਇਹ। ਕੀ ਹੋਇਆ ਕਿਵੇਂ ਜਾਂ ਉਹ ਪਰਮੇਸ਼ਰ ਹੁਣ ਜਾਣਦੇ ਜੀ।
ਹੂੰ।
ਸੰਤ ਬਾਹਰ ਆ ਕੇ ਦੱਸਿਆ ਵੀ ਠੀਕ ਹੈ ਜੀ, ਵੀ ਦਸਤਾਰਬੰਦੀ ਭਾਈ ਜਰਨੈਲ ਸਿੰਘ ਨੂੰ ਦਿੱਤੀ ਜਾਣੀ ਹੈ।
ਅੱਛਾ।
ਇੰਨੇ ਨੂੰ ਇਹ ਗੱਲ ਕਰਦਿਆਂ ਹੀ ਜਿਹੜੇ ਪਟਨਾ ਸਾਹਿਬ ਦੇ ਸਿੰਘ ਸਾਹਿਬ ਸੀ ਹੈੱਡ ਗ੍ਰੰਥੀ ਗਿਆਨੀ ਮਾਨ ਸਿੰਘ ਜੀ, ਉਹ ਆ ਗਏ। ਉਹ ਦਸਤਾਰ ਲੈ ਕੇ ਆਏ ਸੀਗੇ ਵੀ ਅੱਗੋਂ ਮਤਲਬ ਸੰਤ ਕਰਤਾਰ ਸਿੰਘ ਤੋਂ ਬਾਅਦ ਵੀ ਜਿਹੜੀ ਦਸਤਾਰਬੰਦੀ ਕਰਨੀ ਹੈ। ਉਹ ਕਹਿੰਦੇ ਵੀ ਚਲੋ ਇੱਕ ਦਿਓ ਦਸਤਾਰ ਤੁਸੀਂ ਬੰਨੋ ਇਹਨਾਂ ਦੇ, ਟਕਸਾਲ ਵੱਲੋਂ ਵੀ ਅਤੇ ਉਹ ਤਖਤ ਵੱਲੋਂ ਵੀ ਉਹਨਾਂ ਦੇ ਦਸਤਾਰ ਬੰਨ੍ਹਤੀ। ਇੱਥੇ ਮੈਂ ਤੁਹਾਡੇ ਗਿਆਨ ਵਿੱਚ ਇੱਕ ਹੋਰ ਵਾਧਾ ਕਰਦਾ, ਭਾਈ ਹਰਚਰਨ ਸਿੰਘ ਜੀ ਮੁਕਤਾ ਜਿਹੜੇ ਸ਼ਹੀਦ ਹੋ ਗਏ ਨੇ, ਆਮ ਕਵਿਤਾਵਾਂ ਲਿਖਦੇ ਹੁੰਦੇ ਸੀਗੇ।
ਜਿਹਦੀ ਕਵਿਤਾ ਹੁਣ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਬਹੁਤ ਘੁੰਮਦੀ ਹੈ, YouTube 'ਤੇ ਵੀ। ਸਿੱਖ ਵੀਰ ਜਵਾਨੋ ਗੱਭਰੂਓ ਸਿੱਖੀ ਤੋਂ ਜਾਨਾਂ ਵਾਰ ਦਿਓ, ਅੱਜ ਪੰਥ ਬੜਾ ਕਰਜ਼ਾਈ ਏ, ਸਿਰ ਦੇ ਕੇ ਕਰਜ਼ ਉਤਾਰ ਦਿਓ। ਇਹ ਉਹਨਾਂ ਦੀ ਕਵਿਤਾ ਸੀ। ਹੋਰ ਬਹੁਤ ਕਵਿਤਾਵਾਂ ਨੇ ਉਹਨਾਂ ਦੀਆਂ ਜਿਹੜੀ ਤੇ ਉਹ ਸੰਤ ਬਾਬਾ ਗੁਰਬਚਨ ਸਿੰਘ ਵੇਲੇ ਦੇ ਵਿਦਿਆਰਥੀ ਸੀ। ਤਾਂ ਉਹਨਾਂ ਨੇ ਮਨ ਵਿੱਚ ਕਹਿੰਦੇ, ਉਹ ਆਪ ਦੱਸਦੇ ਹੁੰਦੇ ਸੀਗੇ, ਕਹਿੰਦੇ ਮੇਰੇ ਮਨ 'ਚ ਸ਼ੰਕਾ ਪੈਦਾ ਹੋ ਗਿਆ, ਕਿਉਂਕਿ ਭਾਈ ਸਾਹਿਬ ਜੀ ਸ਼ੰਕਾ ਉਤਪੰਨ ਹੋਣ ਲੱਗਿਆ ਇੱਕ ਸਕਿੰਟ ਦਾ ਸਮਾਂ ਨਹੀਂ ਲੱਗਦਾ। ਸ਼ੰਕਾ ਉਤਪੰਨ ਹੋਣ ਲੱਗਿਆ। ਇੱਥੇ ਮੈਂ ਉਦਾਹਰਨ ਦੇ ਦੇਵਾਂ ਤੁਹਾਨੂੰ ਸਾਰੇ ਸਰੋਤਿਆਂ ਨੂੰ। ਸਭ ਤੋਂ ਨੇੜੇ ਦਾ ਰਿਸ਼ਤਾ ਪਤੀ ਔਰ ਪਤਨੀ ਦਾ ਹੁੰਦਾ ਹੈ। ਕਈ ਵਾਰੀ ਜੇ ਬਟੂਆ ਅਸੀਂ ਭੁੱਲ ਜਾਈਏ ਰੱਖ ਕੇ, ਤਾਂ ਮਨ ਵਿੱਚ ਸ਼ੰਕਾ ਪੈ ਕਿਤੇ ਮੇਰੇ ਘਰ ਵਾਲੀ ਨੇ ਤਾਂ ਨਹੀਂ ਬਟੂਆ ਚੱਕ ਲਿਆ। ਇੱਕ ਉਦਾਹਰਨ ਦ੍ਰਿਸ਼ਟਾਂਤ ਹੈ, ਮਤਲਬ ਕਿ ਵੀ ਸ਼ੰਕਾ, ਇੰਨਾ ਨੇੜੇ ਦਾ ਰਿਸ਼ਤਾ ਤੇ ਸ਼ੰਕਾ ਉਤਪੰਨ ਹੋਣ ਲੱਗਿਆ ਇੱਕ ਸਕਿੰਟ ਦਾ ਸਮਾਂ ਨਹੀਂ ਲੱਗਦਾ। ਸ਼ਰਧਾ ਉਤਪੰਨ ਹੋਣ ਲੱਗਿਆ ਜਨਮ ਬੀਤ ਜਾਂਦੇ ਨੇ।
ਬਿਲਕੁਲ।
ਸ਼ਰਧਾ ਉਤਪੰਨ ਹੋਣ ਲੱਗੇ ਜਨਮ ਬੀਤ ਜਾਂਦੇ ਨੇ। ਕਹਿੰਦੇ ਮੇਰੇ ਮਨ 'ਚ ਸ਼ੰਕਾ ਆ ਗਈ ਵੀ ਟਕਸਾਲ ਦੀ ਸੇਵਾ ਸਹੀ ਮਿਲੀ ਹੈ।
ਕੌਣ ਕਹਿੰਦੇ?
ਭਾਈ ਹਰਚਰਨ ਸਿੰਘ ਮੁਕਤਾ
ਅੱਛਾ।
ਕਹਿੰਦੇ ਮੇਰੇ ਮਨ 'ਚ ਸ਼ੰਕਾ ਆਈ ਵੀ ਟਕਸਾਲ ਦੀ ਸੇਵਾ ਭਾਈ ਜਰਨੈਲ ਸਿੰਘ ਨੂੰ ਠੀਕ ਦਿੱਤੀ ਗਈ ਹੈ, ਵੀ ਇਹ ਗੁਰੂ ਸਾਹਿਬ ਨੂੰ ਪੁੱਛਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ।
ਹੂੰ।
ਹੁਣ ਮਹਾਰਾਜ ਜੀ ਦੇ ਬਚਨ ਨੇ ਵੀ ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ। ਇਹ ਭਾਵਨਾ ਮੈਂ ਸ਼ਰਧਾ ਦੀ ਗੱਲ ਕੀਤੀ ਆ ਉਹਨੂੰ। ਜੇ ਮਨ 'ਚ ਸ਼ਰਧਾ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ ਤੁਸੀਂ ਕੋਈ ਵੀ, ਕਿਉਂਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾ ਖੋਜ ਸ਼ਬਦ ਮੈਂ ਲੇ। ਸ਼ਬਦ ਦੀ ਖੋਜ ਕਰੋ, ਉਹਨੂੰ ਤੁਹਾਡੇ ਪ੍ਰਸ਼ਨ ਦਾ ਉੱਤਰ ਮਿਲ ਜੂਗਾ। ਉਹ ਕਹਿੰਦੇ ਮੇਰੇ ਮਨ 'ਚ ਸ਼ੰਕਾ ਉਤਪੰਨ ਹੋਇਆ ਵੀ ਮੈਂ ਅਖੰਡ ਪਾਠ ਸਾਹਿਬ ਦੀ ਸੇਵਾ ਚੱਲ ਰਹੀ ਸੀਗੀ, ਅਰਦਾਸ ਜਾਣਾ ਸੀ ਅੰਦਰ ਕਰਨ ਦਰਬਾਰ ਦੇ ਵਿੱਚ, ਉੱਧਰੋਂ ਸਿੰਘ ਚੱਲ ਪਏ ਅਰਦਾਸ ਕਰਨ ਵਾਸਤੇ ਵੀ ਮਹਾਰਾਜ ਟਕਸਾਲ ਦੀ ਸੇਵਾ ਭਾਈ ਜਰਨੈਲ ਸਿੰਘ ਉਹਨਾਂ ਨੂੰ ਦਿੱਤੀ ਜਾਂਦੀ ਹੈ। ਤੇ ਹਰਚਰਨ ਸਿੰਘ ਮੁਕਤਾ ਜੀ ਨੇ ਜਲਦੀ ਜਲਦੀ ਆਪਣੇ ਪੈਰ ਧੋਤੇ, ਧੋ ਕੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਗਏ। ਅਖੰਡ ਪਾਠ ਸਾਹਿਬ ਚੱਲ ਰਿਹਾ ਸੀਗਾ। ਅਰਦਾਸ ਬੇਨਤੀ ਕੀਤੀ ਗਈ ਤੇ ਮੁਕਤਾ ਜੀ ਨੇ ਹੁਕਮਨਾਮਾ ਲਿਆ, ਜੋ ਬਾਣੀ ਆਈ ਹੁਕਮਨਾਮੇ ਉਹਦੇ ਵਿੱਚ ਭਾਵ ਇਹ ਸੀ ਵੀ ਜਿਸ ਮਸਤਕ ਭਾਗ ਸੋ ਸੇਵਾ ਲਾਗਾ। ਉਹ ਕਹਿੰਦੇ ਮੇਰੇ ਮਨ ਦੀ ਤਸੱਲੀ ਹੋ ਗਈ ਵੀ ਜਿਹਨੂੰ ਮਹਾਰਾਜ ਨੇ ਸੇਵਾ ਦੇਣੀ ਸੀ ਉਹ ਦਿੱਤੀ ਹੈ। ਚਲੋ ਉਸ ਤੋਂ ਬਾਅਦ ਉਹ ਕਦੇ ਚਿੱਤ ਵੀ ਉਹਨਾਂ ਨੇ ਸ਼ੰਕਾ ਨਹੀਂ ਕੀਤਾ।
ਅੱਜ ਹੋਰ ਕੱਲ੍ਹ ਹੋਰ ਕਰਦੇ ਕਰਾਉਂਦੇ ਦੁਸਹਿਰੇ ਵਾਲੇ ਦਿਨ 25 ਅਗਸਤ 1977 ਨੂੰ ਦੁਸਹਿਰਾ ਸੀਗਾ। ਸਮੁੱਚੀਆਂ ਸੰਪਰਦਾਵਾਂ, ਤਖਤ ਸਾਹਿਬਾਨ, ਸ਼੍ਰੋਮਣੀ ਕਮੇਟੀ ਅਤੇ ਜਥੇਬੰਦੀਆਂ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਨੂੰ ਦਸਤਾਰ ਦਿੱਤੀ ਗਈ। ਪੰਜਾਬ ਸਰਕਾਰ ਵੱਲੋਂ ਵੀ ਉੱਥੇ ਬੋਲਿਆ ਗਿਆ। ਟੌਹੜਾ ਪ੍ਰਧਾਨ ਜਿਹੜੇ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹ ਵੀ ਆਏ, ਬਾਦਲ ਵੀ ਉੱਥੇ ਮੁੱਖ ਮੰਤਰੀ ਸੀ, ਉਹ ਵੀ ਆਇਆ।
ਹੂੰ।
ਚਲੋ ਸਾਰਾ ਕੁਛ ਹੋਣ ਤੋਂ ਬਾਅਦ ਸੰਤ ਕਰਤਾਰ ਸਿੰਘ ਜੀ ਦੇ ਬਚਨਾਂ ਅਨੁਸਾਰ ਜਿਵੇਂ ਰਹੁ ਰੀਤੀ ਚੱਲ ਰਹੀ ਸੀਗੀ, ਸੰਤ ਜਰਨੈਲ ਸਿੰਘ ਵੀ ਉਸੇ ਦੇ ਲੈ ਕੇ ਤੁਰ ਪਏ ਜਥੇ ਸੰਗਤ ਨੂੰ, ਜਿੱਥੇ ਜਿੱਥੇ ਪ੍ਰੋਗਰਾਮ ਬਣੇ ਹੋਏ ਸੀਗੇ। ਇਹ ਪ੍ਰੋਗਰਾਮ 25 ਅਗਸਤ 1977 ਤੋਂ ਲੈ ਕੇ 13 ਅਪ੍ਰੈਲ 1978 ਤੱਕ ਨਿਰੰਤਰ ਚੱਲਦੇ ਰਹੇ।
ਅੱਛਾ। ਸਟੇਜ ਦੇ ਉੱਤੇ ਕੀ ਗੱਲ ਹੋਈ ਸੀਗੀ ਜਦੋਂ ਦਸਤਾਰ ਦਿੱਤੀ ਜਾ ਰਹੀ ਸੀਗੀ?
ਹਾਂ, ਉਦੋਂ ਗੱਲਬਾਤ ਇਹ ਸੀਗੀ ਵੀ ਇਹ ਦੇਖੋ, ਅਸੀਂ ਤਾਂ ਉਦੋਂ ਛੋਟੇ ਸੀਗੇ, ਜ਼ਿਆਦਾ ਇੰਨਾ ਉਹ ਵਿਦਵਾਨ ਬੰਦਿਆਂ ਦੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ ਨੇ, ਪਰ ਇਹ ਜ਼ਰੂਰ ਗੱਲ ਹੋਈ ਉੱਥੇ ਅਤੇ ਵੀ ਜਦੋਂ ਆਪਣਾ ਪ੍ਰਕਾਸ਼ ਸਿੰਘ ਬਾਦਲ ਹੋਣੀ ਬੋਲੇ ਨੇ ਵੀ ਮੁੱਖ ਮੰਤਰੀ ਸੀ ਵੀ, ਕਿਉਂਕਿ ਸੰਤ ਕਰਤਾਰ ਸਿੰਘ ਦਾ ਬਹੁਤ ਸਤਿਕਾਰ ਕਰਦੇ ਸੀ, ਕੋਈ ਸ਼ੱਕ ਨਹੀਂ, ਕਿਉਂਕਿ ਉਹਨਾਂ ਨੇ ਮੈਨੂੰ ਯਾਦ ਹੈ ਵੀ ਇਹ ਵੀ ਗੱਲ ਕਹੀ ਸੀ ਵੀ ਜਿਹੜਾ ਡਾਕਟਰ ਸੰਤ ਕਰਤਾਰ ਸਿੰਘ ਨੂੰ ਠੀਕ ਕਰੂਗਾ ਵੀ 5 ਲੱਖ ਰੁਪਇਆ ਇਨਾਮ ਤੌਰ 'ਤੇ ਸਰਕਾਰ ਦੇਵੇਗੀ।
ਹੂੰ।
ਜਿਹੜੀ ਗੱਲ ਕਹੀ ਜਾਂ ਮਤਲਬ ਕਿ ਉਸ ਵੇਲੇ ਸੁਣਨ ਵਿੱਚ ਆਈ ਇਹ ਚੀਜ਼, ਪਰ ਉਸ ਵੇਲੇ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਕਹਿੰਦੇ ਵੀ ਟਕਸਾਲ ਜੋ ਵੀ ਕਹੂਗੀ, ਕੋਈ ਯੂਨੀਵਰਸਿਟੀ ਜਾਂ ਕੋਈ ਚੇਅਰ ਸਥਾਪਿਤ ਕਰਨੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਵਿਦਿਆਲਾ ਬਣਾਉਣਾ, ਜੋ ਵੀ ਕਰੂਗੀ ਅਸੀਂ ਸੰਤ ਕਰਤਾਰ ਸਿੰਘ ਦੇ ਨਾਂ 'ਤੇ ਬਣਾਵਾਂਗੇ, ਜਿਵੇਂ ਆਮ ਸਰਕਾਰੀ ਕਰਦੇ ਨੇ, ਸਰਕਾਰ ਕਰਦੇ ਆ।
ਹੂੰ। ਜੀ।
ਪਰ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਸਭ ਤੋਂ ਬਾਅਦ ਅਖੀਰ ਧੰਨਵਾਦ ਕੀਤਾ ਸਾਰਿਆਂ ਦਾ। ਜਿੱਥੇ ਧੰਨਵਾਦ ਕੀਤਾ ਉੱਥੇ ਨਾਲ ਇਹ ਵੀ ਗੱਲ ਕਹੀ ਵੀ ਅਸੀਂ ਸਰਕਾਰ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਟਕਸਾਲ ਕਿਸੇ ਮੰਗਤੇ ਦੀ ਨਹੀਂ, ਇਹ ਗੁਰੂ ਕਲਗੀਧਰ ਪਾਤਸ਼ਾਹ ਦੀ ਹੈ। ਸਰਕਾਰ ਨੂੰ ਕੋਈ ਲੋੜ ਹੈ ਉਹ ਸਾਨੂੰ ਦੱਸਣਾ, ਅਸੀਂ ਉਹ ਦੇਵਾਂਗੇ, ਪਰ ਇਹ ਅਸੀਂ ਤਾਂ ਗੁਰੂ ਤੋਂ ਸਾਰਾ ਕੁਛ ਲੈਣਾ, ਸਾਡਾ ਗੁਰੂ ਸਾਹਿਬ ਸਮਰੱਥ ਹੈ।
ਕਿਆ।